ਪਹਿਲਾਂ ਕੋਰ ਕਮੇਟੀਆਂ ਭੰਗ ਕੀਤੀਆਂ ਇਹਨਾਂ ਨੇ।
ਨਹੀਂ ਨਹੀਂ, ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ। ਹੁਣ ਕੋਈ ਨਹੀਂ, ਉਹਨੇ ਉਹ ਤਾਂ ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ। ਇਸ ਕਰਕੇ ਉਹਨੂੰ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ, ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਨਹੀਂ ਇਹ ਉਲਟ ਕੰਮ ਕੀਤਾ, ਪਰ ਤੁਸੀਂ ਉਹਨਾਂ ਨੂੰ ਜਿਹੜਾ ਕਰ ਰਹੇ ਹੋ ਸੰਵਿਧਾਨ ਦੇ ਮੁਤਾਬਕ ਕਰ ਰਹੇ ਹੋ?
ਨਹੀਂ ਨਹੀਂ, ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ
ਫੈਸਲਾ ਸਵੀਕਾਰ ਕੀਤਾ
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਨਸੰਵਿਧਾਨਿਕ ਹੈ, ਇਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲਾਂ ਹੀ ਕਹਿ ਕੇ ਮਜਬੂਰੀ ਨੂੰ ਕਰ ਰਿਹਾ, ਇਸ ਕਰਕੇ ਉਹ ਕਰ ਅਸੀਂ।
ਤੁਹਾਡੇ ਇਕੱਲੇ ਦਾ ਫੈਸਲਾ ਹੈ, ਸ਼੍ਰੋਮਣੀ ਅਕਾਲੀ ਦਲ ਕਿੱਥੋਂ ਮੰਨ ਲੇਗਾ ਸਾਰਾ?
ਡੈਲੀਗੇਟ ਇਜਲਾਸ
ਨਹੀਂ ਨਹੀਂ, ਉਹ ਤਾਂ ਇਜਲਾਸ ਬੁਲਾਵਾਂਗੇ ਜੀ, ਅਸੀਂ ਆਪ ਨਹੀਂ ਕਰਨਾ ਕੋਈ ਫੈਸਲਾ। ਅਸੀਂ ਇਜਲਾਸ ਬੁਲਾਉਣ ਲਈ ਮੈਂ ਅੱਜ ਕਿਹਾ ਕਿ ਇਜਲਾਸ ਬਣਾਓ ਦੁਬਾਰੇ, ਇਜਲਾਸ ਬਣਾ ਕੇ ਨਵਾਂ ਚੁਣੋ ਪ੍ਰਧਾਨ।
ਤੁਸੀਂ ਇਹ ਬਤੌਰ ਸਰਪ੍ਰਸਤ ਫੈਸਲਾ ਲੈ ਰਹੇ ਹੋ?
ਹਾਂ
ਹਾਂਜੀ।
ਸਰਪ੍ਰਸਤ ਬੜੀ ਵੱਡੀ ਚੀਜ਼ ਹੁੰਦਾ ਜੀ, ਸਰਪ੍ਰਸਤ ਸਾਰੀ ਪਾਰਟੀ ਦਾ।
ਉਹ ਤੈਅ ਕਰ ਲਿਆ ਨਵਾਂ ਪ੍ਰਧਾਨ?
ਨਹੀਂ, ਉਹ ਤਾਂ ਹਾਲੇ ਤੈਅ ਸੰਗਤ ਨੇ ਕਰਨਾ, ਮੈਂ ਥੋੜਾ ਕਰਨਾ, ਉਹ ਤਾਂ ਡੈਲੀਗੇਟ ਕਰਨਗੇ।
ਨਹੀਂ, ਫੈਸਲਾ ਰੱਦ ਕਰਿਆ।
ਫੈਸਲਾ ਰੱਦ ਕੀਤਾ।
ਫੈਸਲਾ ਰੱਦ ਕਰਦੇ।
ਸ਼ਾਸਨ ਕਮੇਟੀ ਦਾ ਫੈਸਲਾ ਰੱਦ।
ਅਗਰ ਉਹ ਨਹੀਂ ਮੰਨਦੇ ਫਿਰ
ਜਿਹੜਾ ਕੱਢਣ ਦਾ ਫੈਸਲਾ ਉਹ ਰੱਦ ਕੀਤਾ।
ਉਹ ਜਿਹੜਾ ਕੱਢਣ ਦਾ ਫੈਸਲਾ ਉਹ ਰੱਦ ਕੀਤਾ ਸੀ, ਉਹ ਨਾ ਮੰਨਣ।
ਉਹ ਤਾਂ ਕੱਲ ਤੱਕ ਦੇ ਹੁਕਮ ਨਾਲ ਨਹੀਂ ਮੰਨ ਰਹੇ।
ਉਹਨੇ ਤਾਂ ਹੁਣ ਕਰ ਹੀ ਦਿੱਤਾ ਜੋ ਕਰਨਾ ਸੀ।
ਜਿਵੇਂ ਹੁਣ ਕੱਲ ਤੁਹਾਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕੀਤਾ ਸੀ, ਤੁਸੀਂ ਮੁੱਢਲੀ ਮੈਂਬਰਸ਼ਿਪ ਤੇ ਕਾਇਮ ਹੋ ਤੇ ਜਿਹੜੇ ਅਹੁਦੇ ਸੀ ਉਹ ਵੀ ਤੁਹਾਡੇ ਕੋਲ ਰਹਿਣਗੇ, ਕੀ ਕਹਿੰਦੇ ਹੋ?
ਨਹੀਂ, ਉਹ ਜਿਹੜੇ ਜਿਨ੍ਹਾਂ ਨੇ ਅੱਠ ਅੱਠ ਮੈਂਬਰ ਕੱਢੇ ਨੇ ਉਹਨਾਂ ਦੇ ਖਿਲਾਫ ਕੀਤਾ ਜਿਹੜਾ, ਉਹਨੂੰ ਰੱਦ ਕੀਤਾ ਸੀ।
ਤੇ ਉਹ ਸਾਰੇ ਪਾਰਟੀ 'ਚ ਕਾਇਮ ਨੇ ਤੁਸੀਂ?
ਉਹ ਕਾਇਮ ਨੇ, ਉਹਨਾਂ ਨੂੰ ਕੱਢ ਨਹੀਂ ਸਕਦੇ ਉਹ।
ਗੈਰ ਸੰਵਿਧਾਨਕ ਹੈ ਨਾ ਜੀ, ਉਹ ਗੈਰ ਸੰਵਿਧਾਨਕ ਹੈ, ਅਨਕਨਸਟੀਟਿਊਸ਼ਨਲ ਹੈ ਉਹ।
ਇਸੇ ਲਈ ਜਨਰਲ ਡੈਲੀਗੇਟ ਇਜਲਾਸ ਸੱਦਣ ਦਾ
ਕ੍ਰਾਈਟੇਰੀਆ ਫੋਲੋ ਨਹੀਂ ਕੀਤਾ ਤੁਸੀਂ ਜੋ ਬਣਨਾ ਚਾਹੀਦਾ, ਕੁਛ ਏਦਾਂ ਕਹਿੰਦੇ ਹੋ।
ਕੋਈ ਨੋਟਿਸ ਨਹੀਂ ਦਿੱਤਾ ਉਹਨਾਂ ਨੇ।
ਛੱਬੀ ਜੂਨ ਵੀਹ ਸੌ ਚੌਵੀ ਦੀ ਡੇਟ ਦੇ ਰਿਹਾ ਤੁਹਾਨੂੰ, ਸਾਰਿਆਂ ਨੂੰ ਹਦਾਇਤ ਕੀਤੀ ਸੀ ਵੀ ਤੁਸੀਂ ਪਾਰਟੀ ਖਿਲਾਫ ਗਤੀਵਿਧੀਆਂ ਨਾ ਕਰੋ। ਡੇਟ ਦੇ ਰਿਹਾ ਛੱਬੀ ਜੂਨ, ਲਿਖ ਕੇ ਦਿੱਤੀ ਉਹਨਾਂ ਨੇ ਛੱਬੀ ਜੂਨ ਵੀਹ ਸੌ ਚੌਵੀ।
ਕਿਸੇ ਕੋਲ ਨਹੀਂ
ਕੋਈ ਨੋਟਿਸ ਨਹੀਂ ਆਇਆ ਨਾ ਜੀ ਕਿਸੇ ਨੂੰ।
ਖਬਰ ਸੀ ਸਿਰਫ।
ਕਿਸੇ ਖਬਰ ਹੀ ਲਾਦੀ ਕੋਈ ਕਿਸੇ ਕੋਲ ਲਿਖ ਕੇ ਆਇਆ, ਕਿਸੇ ਕਿਸੇ ਕੋਲ ਆਇਆ
ਪਾ ਕੇ ਹਦਾਇਤ ਜਾਰੀ ਕੀਤੀ ਸੀ
ਇਹ ਗੱਲ ਕਰਦਿਆਂ ਨੂੰ ਸੰਗ ਆਉਂਦੀ ਸੀ, ਗੱਲ ਨਹੀਂ ਕੀਤੀ, ਬੁਲਾਏ ਨਹੀਂ ਗਏ, ਜਿੰਨੀ ਦੇਰ ਮੈਂਬਰ ਸੀ
ਕੋਈ ਕਿਸੇ ਕੋਲ ਨੋਟਿਸ ਆਇਆ ਕੋਈ ਮੈਨੂੰ ਦੱਸ ਦਿਓ।
ਨਾਲੇ ਪਾਰਟੀ ਵਿਰੋਧੀ ਕਾਰਵਾਈ ਕੀ ਆ ਉਹ ਵੀ ਤਾਂ ਦੱਸਣ ਵੀ ਆਹ ਕਾਰਵਾਈ ਮਤਲਬ ਪਾਰਟੀ ਵਿਰੋਧੀ।
ਦੇਖੋ, ਅਸੀਂ ਅਸੀਂ ਫੈਸਲਾ ਕੀਤਾ ਸੀ ਵੀ ਅਕਾਲੀ ਦਲ ਚ ਸੁਧਾਰ ਲੈਣ ਲਈ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਸੁਧਾਰ ਲਿਆਉਣਾ, ਸ਼੍ਰੋਮਣੀ ਅਕਾਲੀ ਦਲ ਨੂੰ ਪੁਰਾਤਨ ਲੀਹਾਂ ਤੇ ਲੈ ਕੇ ਆਉਣਾ, ਸ਼੍ਰੋਮਣੀ ਅਕਾਲੀ ਦਲ ਵਿੱਚ ਸੰਘਰਸ਼ ਕਰਨ ਵਾਲੇ, ਮੋਰਚਿਆਂ ਵਿੱਚ ਜਾਣ ਵਾਲੇ, ਜਦੋਜਹਿਦਾਂ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਅਗਵਾਈ ਸੰਭਾਲਣਾ, ਕੀ ਇਹ ਅਨੁਸ਼ਾਸਨਹੀਨਤਾ?
ਕੋਈ ਮਾੜੀ ਗੱਲ ਆ?
ਔਰ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਭੁੱਲਾਂ ਦੀ ਖਿਮਾ ਜਾਚਕਾ ਲਈ ਅਪੀਲ ਕਰਨੀ, ਕੀ ਇਹ ਅਨੁਸ਼ਾਸਨਹੀਨਤਾ? ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਜਿਹਨੂੰ ਦੇਸ਼ ਔਰ ਦੁਨੀਆ ਭਰ ਦੇ ਪੰਥ ਹਿਤੈਸ਼ੀ, ਪੰਥ ਦਰਦੀਆਂ ਨੇ ਹੁੰਗਾਰਾ ਦਿੱਤਾ, ਕੱਲ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਪੁਰਾਣੇ ਲੀਡਰ ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਦੀ ਬਰਸੀ ਸਮਾਗਮ ਚਾਰ ਦਹਾਕਿਆਂ ਬਾਅਦ ਚਾਰ ਦਹਾਕਿਆਂ ਬਾਅਦ ਮਤਲਬ ਹੋਇਆ ਔਰ ਉਹਦੇ ਚ ਆਮ ਲੋਕ ਆਏ, ਆਮ ਪੰਥ ਹਿਤੈਸ਼ੀ, ਪੰਥ ਦਰਦੀ ਆਏ ਔਰ ਇੱਕ ਕਿਸਮ ਦਾ ਇੱਕ ਪੰਥਕ ਵਿਚਾਰ ਮੰਚ ਬਣਿਆ।
ਉਹਨਾਂ ਦੀ ਬਰਸੀ ਤੇ।
ਤੇ ਜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਇਹ ਕਦਮ ਪੁੱਟਿਆ, ਕੀ ਇਹ ਅਨੁਸ਼ਾਸਨਹੀਨਤਾ? ਜਾਂ
ਢੀਂਡਸਾ ਸਾਹਿਬ, ਇੱਥੇ ਤੁਹਾਨੂੰ।